ਨਵਜੋਤ ਸਿੰਘ ਸਿੱਧੂ ਨੇ ਹਰਿਕੇ ਪੱਤਣ ਦਾ ਦੌਰਾ ਕੀਤਾ। ਇਸ ਦੌਰਾਨ ਉਹਨਾਂ ਸੁਖਬੀਰ ਬਾਦਲ ਨੂੰ ਵੱਡਾ ਝਟਕਾ ਦਿੱਤਾ ਹੈ। ਸੁਖਬੀਰ ਸਿੰਘ ਬਾਦਲ ਦੇ ਡ੍ਰੀਮ ਪ੍ਰੋਜੈਕਟ ਯਾਨੀ ਪਾਣੀ ਵਾਲੀ ਬੱਸ ਉੱਤੇ ਨਵਜੋਤ ਸਿੰਘ ਸਿੱਧੂ ਨੇ ਬ੍ਰੇਕ ਲਗਾ ਦਿੱਤੀ ਹੈ। ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਅੱਜ ਤੋਂ ਬਾਦਲਾਂ ਦਾ ਘੜੂਕਾ ਬੰਦ ਹੋ ਗਿਆ।
ਲਓ, ਪਹਿਲੀ ਅਨਾਉਂਸਮੈਂਟ ਕਰਨ ਲੱਗਾ, ਬਾਦਲਾਂ ਦਾ ਘੜੋਕਾ ਅੱਜ ਤੋਂ ਬੰਦ, ਬਾਦਲਾਂ ਦਾ ਘੜੋਕਾ ਅੱਜ ਤੋਂ ਬੰਦ।
ਉਹਨਾਂ ਕਿਹਾ ਕਿ ਜਦੋਂ ਤੱਕ Punjab ਦੀ ਸ਼ਾਨ ਪੀਆਰਟੀਸੀ ਬੱਸਾਂ ਮੁਨਾਫੇ ਵਿੱਚ ਨਹੀਂ ਆਉਂਦੀਆਂ, ਉਨੀ ਦੇਰ ਤੱਕ ਪਾਣੀ ਵਾਲੀ ਬੱਸ ਬੰਦ ਰਹੇਗੀ।
ਤੇ ਬਾਦਲਾਂ ਦਾ ਘੜੋਕਾ ਉਦਣ ਤੱਕ ਬੰਦ ਰਹੂਗਾ ਜਿੱਦਣ Punjab ਦੀ ਆਨ ਬਾਨ ਸ਼ਾਨ ਪੀਆਰਟੀਸੀ ਦੀਆਂ ਬੱਸਾਂ ਮੁਨਾਫੇ 'ਚ ਨਹੀਂ ਆਉਂਦੀਆਂ। ਠੋਕੋ ਤਾੜਾ।
ਨਵਜੋਤ ਸਿੰਘ ਸਿੱਧੂ ਨੇ ਪਾਕਿਸਤਾਨ ਦੇ ਨਾਲ ਭਾਰਤ ਦੇ ਮੈਚ ਉੱਤੇ ਕੁਝ ਨਾ ਬੋਲਦਿਆਂ ਕਿਹਾ ਕਿ ਸਾਡਾ ਮੈਚ ਬਾਦਲਾਂ ਨਾਲ ਹੈ।
ਕੱਲ ਮੈਚ India ਪਾਕਿਸਤਾਨ। ਓਏ ਤੂੰ ਮੈਚ ਤੇ ਇੱਥੇ ਬਾਦਲਾਂ ਦਾ ਚੱਲਦਾ ਸਾਡੇ ਨਾਲ, ਉਹ ਮੈਚ ਦੀ ਗੱਲ ਕਰ।